ਵੀ ਕੀ ਹੁਣ ਜੰਗ ਦੀ ਤਿਆਰੀ ਹੈ, ਕੀ ਜੰਗ ਛਿੜਨ ਵਾਲੀ ਹੈ?
ਸਮੇਂ ਦੇ ਟੇਢੇ ਹੋਣ ਦੇ ਨਾਲ ਬਹੁਤ ਚੀਜ਼ਾਂ ਦਾ ਪਰਮਾਨੈਂਟ ਹੱਲ ਹੁੰਦਾ ਹੈ। ਕਈ ਚੀਜ਼ਾਂ ਤਬਾਹੀ ਦੇ ਨਾਲ ਹੀ ਸੁਧਰਦੀਆਂ ਹਨ। ਤੇ ਇੱਕ ਮਾਹੌਲ ਜਦੋਂ ਪੂਰਨਤਾ ਖਰਾਬ ਹੁੰਦਾ ਹੈ ਤਾਂ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਇੱਕ ਛੋਟੇ ਬਹਾਨੇ ਤੋਂ ਹੀ ਹੁੰਦੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਹਾਂਜੀ, ਬਿਲਕੁਲ ਦੇਸ਼ ਵਿੱਚ ਇਸ ਚੀਜ਼ ਦੇ ਹੋਣ ਦੀ ਸੰਭਾਵਨਾ, ਇਸ ਜੰਗ ਦੇ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ ਕਿ ਜਿਸ ਤਰੀਕੇ ਨਾਲ ਸਮਾਂ ਖਰਾਬ ਹੋ ਰਿਹਾ ਹੈ ਤਾਂ ਪਾਪ ਭਰੀ ਧਰਤੀ ਕਦੇ ਵੀ ਇੱਕ ਆਪਣਾ ਪ੍ਰਭਾਵ ਬਿਲਕੁਲ ਦਿਖਾਏਗੀ। ਹਾਂ, ਉਹ ਸ਼ਕਤੀਆਂ ਸਾਡੇ ਦੇਸ਼ ਲਈ ਰਕਸ਼ਾ ਕਵਚ ਦਾ ਕੰਮ ਕਰਨਗੀਆਂ, ਠੀਕ ਆ। ਸੈਨਿਕਾਂ ਨੂੰ ਸਾਡੇ ਨੂੰ ਦਲੇਰੀ, ਹਿੰਮਤ, ਨਵੀਂ ਲੜਨ ਦੀ ਯੁੱਧ ਨੀਤੀ, ਠੀਕ ਆ, ਸਰਕਾਰ ਨੂੰ ਅੱਛੀ ਸੋਚ, ਬਚਣ ਦੇ ਤਰੀਕੇ ਤੇ ਬਚਾਵ ਦੇ ਹੋਰ ਪ੍ਰਭੂ ਆਪਣੇ ਆਪ ਦੁਆਰਾ ਸਾਨੂੰ ਦੇਣਗੇ। ਪਾਪ ਬਹੁਤ ਵੱਧ ਜਾਂਦਾ ਹੈ ਨਾ, ਤਾਂ ਉਹਨੂੰ ਇੱਕ ਨਾਸ਼ਵਾਨ ਜਗ੍ਹਾ ਦਾ ਨਾਂ ਦਿੱਤਾ ਜਾਂਦਾ ਕਿ ਉਹ ਨਿਸ਼ਚਿਤ ਉੱਥੋਂ ਦੇ ਰਹਿਣ ਵਾਲੇ ਤੇ ਜੋ ਕਰ ਰਿਹਾ ਉਹਦਾ ਅਸਰ ਸਭ ਤੇ ਹੀ ਹੋਏਗਾ, ਕਿਉਂਕਿ ਇੱਕ ਗਲਤ ਪਰਿਵਾਰ ਦਾ ਮੈਂਬਰ ਸਭ ਦੀ ਬਦਨਾਮੀ ਦਾ ਕਾਰਨ ਬਣਦਾ। ਇਸੇ ਹੀ ਤਰੀਕੇ ਨਾਲ ਇੱਕ ਦੇਸ਼ ਦੇ ਮੁਖੀ ਦਾ ਜੋ ਫੈਸਲਾ ਹੈ ਉਹ ਪੂਰੀ ਪ੍ਰਜਾ ਲਈ ਭਾਰੀ ਹੁੰਦਾ, ਗਲਤ ਜਾਂ ਸਹੀ। ਉਹਦਾ ਇੱਕ ਜੋ ਆਨਸਰ ਹੈ, ਜੋ ਉੱਤਰ ਹੈ, ਉਹਦਾ ਜੋ ਖਾਮਿਆਜ਼ਾ ਹੈ, ਗਲਤ ਜਾਂ ਸਹੀ, ਉਹ ਇੱਕ ਪ੍ਰਜਾ ਨੂੰ ਭੁਗਤਣਾ ਪੈਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਕੂ ਵਰਜੋਤ ਸਿੰਘ। ਬੀਤੇ ਦਿਨਾਂ ਦੇ ਵਿੱਚ ਪਹਿਲਗਾਮ ਦੇ ਵਿੱਚ ਅਟੈਕ ਹੁੰਦਾ, ਹਮਲਾ ਹੁੰਦਾ, ਅੱਤਵਾਦੀ ਹਮਲਾ ਹੁੰਦਾ ਅਤੇ ਉਸ ਤੋਂ ਬਾਅਦ ਦੋ ਦੇਸ਼ਾਂ ਦੇ ਜਿਹੜੇ ਆ ਸੰਬੰਧ ਉਹ ਆਪਸ ਦੇ ਵਿੱਚ ਕਾਫੀ ਵਿਗੜ ਜਾਂਦੇ ਆ। ਭਾਰਤ ਅਤੇ ਪਾਕਿਸਤਾਨ ਦੇ ਉਸ ਤੋਂ ਬਾਅਦ ਸੰਬੰਧ ਕਾਫੀ ਵਿਗੜੇ, ਕਿਉਂਕਿ ਉਸ ਹਮਲੇ ਦੇ ਵਿੱਚ ਅਠਾਈ ਮੌਤਾਂ ਹੁੰਦੀਆਂ, ਸਤਾਰਾਂ ਲੋਕ ਜ਼ਖਮੀ ਹੋ ਜਾਂਦੇ ਆ ਅਤੇ ਸਾਰੇ ਲੋਕ ਜਿਹੜੇ ਨੇ ਉਹ ਨਿਹੱਥੇ ਸਨ ਤੇ ਬੇਕਸੂਰ ਸਨ। ਬੜੀ ਵੱਡੀ ਗੱਲ ਆ ਵੀ ਕਿਸੇ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਅਟੈਕ ਹੋਣਾ। ਤੇ ਉਸ ਤੋਂ ਬਾਅਦ ਸੰਬੰਧ ਵਿਗੜੇ। ਸੰਬੰਧ ਵਿਗੜਨ ਤੋਂ ਬਾਅਦ ਇਹ ਵੀ ਗੱਲਾਂ ਆਈਆਂ ਵੀ ਕੀ ਹੁਣ ਜੰਗ ਦੀ ਤਿਆਰੀ ਹੈ, ਕੀ ਜੰਗ ਛਿੜਨ ਵਾਲੀ ਹੈ। ਕਈ ਲੋਕ ਸਿੱਧਾ ਥਰਡ ਵਰਲਡ ਵਾਰ ਤੇ ਵੀ ਚਲੇ ਗਏ ਤੇ ਕਈ ਲੋਕ ਦੁਨੀਆ ਤਬਾਹ ਹੋਣ ਤੇ ਵੀ ਚਲੇ ਗਏ। ਪਰ ਅਸਲ ਦੇ ਵਿੱਚ ਇਸ ਦੀ ਸੱਚਾਈ ਕੀ ਆ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੇਗੀ, ਕਿਉਂਕਿ ਕੁਝ ਸਮਾਂ ਪਹਿਲਾਂ ਜਦੋਂ ਰਸ਼ੀਆ ਤੇ ਯੂਕਰੇਨ ਦੀ ਲੜਾਈ ਹੋਈ, ਉਦੋਂ ਵੀ ਇਹ ਗੱਲਾਂ ਚੱਲ ਰਹੀਆਂ ਸੀ ਵੀ ਥਰਡ ਵਰਲਡ ਵਾਰ ਜਿਹੜੀ ਹੋਣ ਵਾਲੀ ਆ। ਤਾਂ ਮੇਰੇ ਨਾਲ ਇਸ ਸਮੇਂ ਰਮਨ ਮੌਜੂਦ ਨੇ। ਅਸਲ ਦੇ ਵਿੱਚ ਇਹ ਹੀਲਰ ਨੇ ਤੇ ਪ੍ਰੈਡਿਕਸ਼ਨਸ ਵੀ ਕਾਫੀ ਕਰਦੇ ਨੇ।
ਜਿਨ੍ਹਾਂ ਨੂੰ ਅਸੀਂ ਕਈ ਵਾਰੀ ਪੰਜਾਬੀ ਦੇ ਵਿੱਚ ਪ੍ਰੈਡਿਕਸ਼ਨ ਨੂੰ ਭਵਿੱਖਬਾਣੀ ਵੀ ਕਹਿ ਦਿੰਦੇ ਆ, ਪਰ ਇਹਨਾਂ ਦੇ ਸ਼ਬਦ ਦੇ ਵਿੱਚ ਭਵਿੱਖਬਾਣੀ ਨਹੀਂ ਹੁੰਦੀ, ਇਹ ਪ੍ਰੈਡਿਕਸ਼ਨ ਹੁੰਦੀ ਆ, ਬੰਦੇ ਨੂੰ ਦੇਖ ਕੇ ਉਸ ਹਿਸਾਬ ਨਾਲ ਪ੍ਰੈਡਿਕਸ਼ਨ ਕਰਦੇ ਆ। ਤੇ ਹੁਣ ਇਹਨਾਂ ਦੀ ਪ੍ਰੈਡਿਕਸ਼ਨ ਅਸਲ 'ਚ ਕੀ ਕਹਿੰਦੀ ਹੈ, ਇਹਨਾਂ ਨਾਲ ਹੁਣ ਗੱਲਬਾਤ ਕਰਦੇ ਆ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ।
ਧੰਨਵਾਦ ਜੀ।
ਹੁਣ ਜੋ ਹੋਇਆ ਪਹਿਲਗਾਮ ਦੇ ਵਿੱਚ, ਉਸ ਤੋਂ ਬਾਅਦ ਲੋਕੀ ਕਹਿ ਰਹੇ ਆ ਵੀ ਹੁਣ ਜੰਗ ਲੱਗਣ ਵਾਲੀ ਆ। ਜੰਗ ਤਾਂ ਲੱਗਣ ਵਾਲੀ ਆ, ਲੋਕੀ ਹੁਣ ਇਹ ਵੀ ਕਹਿਣ ਲੱਗ ਗਏ ਨੇ ਵੀ ਥਰਡ ਵਰਲਡ ਵਾਰ ਜਿਹੜੀ ਆ ਉਹ ਵੀ ਹੋਣ ਵਾਲੀ ਆ। ਪਰ ਤੁਹਾਡੀ ਪ੍ਰੈਡਿਕਸ਼ਨ ਕੀ ਕਹਿੰਦੀ?
ਦੇਖੋ, ਸਭ ਨਾਲੋਂ ਪਹਿਲਾਂ ਤਾਂ ਆਪਾਂ ਸਰਬੱਤ ਦਾ ਭਲਾ ਹੀ ਮੰਗਾਂਗੇ, ਠੀਕ ਆ। ਅਤੇ ਅਸੀਂ ਸ਼ੁਰੂਆਤ ਕਰਦੇ ਹਾਂ ਇਸੇ ਨਾਲ ਕਿ ਦੇਖੋ, ਜਦੋਂ ਇੱਕ ਪਰਿਸਥਿਤੀ ਖਰਾਬ ਹੁੰਦੀ ਹੈ, ਠੀਕ ਆ, ਤਾਂ ਉਹਦੇ ਨਾਲ ਬਹੁਤ ਚੀਜ਼ਾਂ ਦਾ ਆਪਸ ਵਿੱਚ ਲਿੰਕ ਬਣਦਾ ਹੈ, ਠੀਕ ਆ। ਅਤੇ ਇੱਕ ਮਾਹੌਲ ਜਦੋਂ ਪੂਰਨਤਾ ਖਰਾਬ ਹੁੰਦਾ ਹੈ ਤਾਂ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਇੱਕ ਛੋਟੇ ਬਹਾਨੇ ਤੋਂ ਹੀ ਹੁੰਦੀ ਹੈ, ਠੀਕ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਹਾਂਜੀ, ਬਿਲਕੁਲ ਬਿਲਕੁਲ ਸਾਡੇ ਦੇਸ਼ ਵਿੱਚ ਇਸ ਚੀਜ਼ ਦੇ ਹੋਣ ਦੀ ਸੰਭਾਵਨਾ, ਇਸ ਜੰਗ ਦੇ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਠੀਕ ਆ। ਜਿਸ ਨਾਲ ਅਸੀਂ ਅਸੀਂ ਸਰਕਾਰਾਂ ਨੂੰ ਆਪਣੇ ਬੇਨਤੀ ਕਰ ਸਕਦੇ ਹਾਂ, ਅਸੀਂ ਆਪਣੀ ਈਸ਼ਵਰ ਅੱਗੇ ਦੁਆ ਕਰ ਸਕਦੇ ਹਾਂ, ਠੀਕ ਆ, ਕਿ ਅਸੀਂ ਉਹ ਚੀਜ਼ਾਂ ਨੂੰ ਸੰਭਾਲ ਸਕੀਏ। ਸੰਭਾਲਣ ਲਈ ਅਸੀਂ ਆਪਣੀ ਦੁਆਵਾਂ ਨਾਲ, ਕਿਉਂਕਿ ਇੱਕ ਇੱਕ ਦੁਆ, ਠੀਕ ਆ, ਸਭ ਦੀ ਉਸ ਈਸ਼ਵਰ ਅੱਗੇ ਬਹੁਤ ਵੱਡੇ ਇੱਕ ਤਬਾਹੀ ਨੂੰ, ਠੀਕ ਹੈ, ਰੋਕਣ ਲਈ ਰੋਕ ਸਕਦੀ ਹੈ।
ਇੱਕ ਵੱਡਾ ਕੰਮ ਕਰ ਸਕਦੇ।
ਬਿਲਕੁਲ। ਅਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਹਾਂਜੀ, ਬਿਲਕੁਲ ਅਸੀਂ।
ਇੱਕ ਮੈਂ ਇਹ ਵੀ ਸਵਾਲ ਪੁੱਛਿਆ ਸੀ ਵੀ ਕੀ ਜੰਗ ਦੀ ਤਾਂ ਤੁਸੀਂ ਕਿਹਾ ਵੀ ਜੰਗ ਦੀ ਤਿਆਰੀ ਲੱਗਦੀ ਪਈ ਆ, ਤੁਸੀਂ ਪ੍ਰੈਡਿਕਟ ਕੀਤਾ, ਤੁਸੀਂ ਆਪਣੀ ਰੀਡਿੰਗਸ ਨਾਲ ਜਿਹੜਾ ਦੇਖਿਆ, ਪਰ ਦੂਜੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਵੀ ਥਰਡ ਵਰਲਡ ਵਾਰ ਜਿਹੜੀ ਆ ਉਹ ਵੀ ਹੋ ਸਕਦੀ ਆ। ਤੁਹਾਨੂੰ ਉਸ ਦੇ ਬਾਰੇ ਕੁਝ ਜਾਣਕਾਰੀ ਬਾਰੇ ਪਤਾ?
ਹਾਂਜੀ ਹਾਂਜੀ, ਦੇਖੋ, ਵਰਲਡ ਵਾਰ ਲਈ ਤੁਸੀਂ ਹੁਣ ਸੋਸ਼ਲ ਮੀਡੀਆ 'ਤੇ ਬਹੁਤ ਦੇਖਿਆ ਹੋਏਗਾ, ਠੀਕ ਹੈ, ਕਿ ਬਹੁਤ ਜ਼ਿਆਦਾ ਭਵਿੱਖਬਾਣੀਆਂ, ਪ੍ਰੋਫੈਸੀਜ਼ ਲੋਕ ਕਰ ਰਹੇ ਆ ਕਿ ਆਪਣੇ ਪੂਰੇ ਸੰਸਾਰ ਦੇ ਵਿੱਚ ਆਪਸ ਵਿੱਚ ਦੇਸ਼ਾਂ ਦੀ ਜੋ ਲਿੰਕਿੰਗ ਹੈ, ਠੀਕ ਹੈ, ਜੋ ਉਹਨਾਂ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਮਤਭੇਦ ਜੋ ਅਸੀਂ ਪਿਛਲੇ ਸਮੇਂ ਵਿੱਚ ਵੀ ਦੇਖੇ ਹਨ, ਠੀਕ ਹੈ, ਚਾਹੇ ਆਪਾਂ ਆਪਣੇ ਇੰਡੀਅਨ ਯੂਥ ਨੂੰ ਲੈ ਕੇ ਦੇਖੇ ਹੋਣ, ਜੋ ਕੈਨੇਡਾ ਸਰਕਾਰ ਨਾਲ ਜਾਂ ਜੋ ਵੀ ਉਹਨਾਂ ਨੇ ਰੂਲਸ ਬਣਾਏ, ਠੀਕ ਆ, ਉਸ ਨੂੰ ਲੈ ਕੇ, ਤਾਂ ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਬਹਾਨੇ ਹਨ, ਇਹ ਇੱਕ ਚੀਜ਼ਾਂ ਨੂੰ ਸਟਾਰਟ ਹੋਣ ਲਈ, ਕਿਉਂਕਿ ਸੁੱਖ ਜਾਂ ਇੱਕ ਦੁੱਖ ਦੀ ਸ਼ੁਰੂਆਤ ਇੱਕ ਛੋਟੇ ਬਹਾਨੇ ਤੋਂ ਹੀ ਹੁੰਦੀ ਹੈ, ਠੀਕ ਆ, ਇੱਕ ਛੋਟੇ ਮੌਕੇ ਤੋਂ ਹੀ ਹੁੰਦੀ ਹੈ, ਠੀਕ ਆ, ਜਿਸ ਵਿੱਚ ਸਾਡੇ ਸਬੰਧ ਆਪਸ ਵਿੱਚ ਖਰਾਬ ਹੋ ਸਕਦੇ ਹਨ, ਠੀਕ ਆ। ਉਸੇ ਹੀ ਤਰੀਕੇ ਨਾਲ ਸਾਡੇ ਦੇਸ਼ਾਂ ਵਿੱਚ, ਠੀਕ ਆ, ਜੋ ਇੱਕ ਜ਼ਿੱਦ ਹੈ, ਜ਼ਿੱਦ ਨੂੰ ਲੈ ਕੇ, ਕਿਸੇ ਚੀਜ਼ ਨੂੰ ਪਾਉਣ ਦੀ ਇੱਛਾ ਨੂੰ ਲੈ ਕੇ, ਗਲਤ ਇੱਛਾ ਨੂੰ ਲੈ ਕੇ, ਠੀਕ ਆ, ਜੋ ਇਹ ਸੰਘਰਸ਼ ਛਿੜ ਰਹੇ ਹਨ, ਠੀਕ ਆ, ਤਾਂ ਮੈਨੂੰ ਲੱਗਦਾ ਹੈ ਕਿ ਇਹ ਇੱਕ ਇਹ ਇਸ ਤਰੀਕੇ ਨਾਲ ਸਮਾਪਤ ਹੋਣ ਵਾਲੇ ਨਹੀਂ, ਠੀਕ ਆ। ਤਾਂ ਇਸ ਵਿੱਚ ਬਿਲਕੁਲ ਦੋਨੋਂ ਹੀ ਦੇਸ਼ਾਂ ਲਈ ਇਹ ਸਮਾਂ ਬੜਾ ਗੰਭੀਰ ਹੈ, ਜਿਸ ਵਿੱਚ ਦੋਨਾਂ ਦੇਸ਼ਾਂ ਦੀ ਆਪਸ ਵਿੱਚ ਪਬਲਿਕ ਦਾ, ਠੀਕ ਆ, ਕਈ ਨੈਚੁਰਲ ਅਤੇ ਜਾਨੀ ਜਾਂ ਮਾਲੀ ਨੁਕਸਾਨ ਹੋਣ ਦਾ ਬਹੁਤ ਡਰ ਹੈ।
ਵੱਡਾ ਨੁਕਸਾਨ ਹੋ ਸਕਦਾ ਦੋਨੋਂ ਦੇਸ਼ਾਂ ਦਾ।
ਬਿਲਕੁਲ, ਕਿਉਂਕਿ ਆਪਸ ਵਿੱਚ ਜੋ ਇੱਕ ਜ਼ਿੱਦ ਨੂੰ ਲੈ ਕੇ, ਠੀਕ ਆ, ਚੀਜ਼ਾਂ ਨੂੰ ਲੈ ਕੇ ਆਪਸ ਵਿੱਚ ਮਾਰ ਮਰੀਏ ਦਾ ਜੋ ਇਹ ਬਹਾਨੇ ਬਣ ਰਹੇ ਹਨ, ਠੀਕ ਆ, ਜੋ ਆਪਸ ਵਿੱਚ ਖਿਝਬਾਜ਼ੀ ਚੱਲ ਰਹੀ ਹੈ, ਠੀਕ ਆ, ਅਤੇ ਆਪਣਾ ਕੋਈ ਨਾ ਕੋਈ ਅਸਰ ਤਾਂ ਲੈ ਕੇ ਆਏਗੀ ਹੀ, ਠੀਕ ਆ।
ਪਰ ਇਹ ਵੀ ਕਿਹਾ ਜਾ ਰਿਹਾ ਭਾਰਤ, ਲੋਕਾਂ ਨੂੰ ਲੱਗ ਰਿਹਾ ਵੀ ਭਾਰਤ ਤਿਆਰ ਹੈ ਹੁਣ, ਜੇ ਪੂਰਾ ਮਾਹੌਲ ਦੇ ਲਈ ਭਾਰਤ ਤਿਆਰ ਹੈ।
ਹਾਂਜੀ, ਬਿਲਕੁਲ। ਦੇਖੋ, ਸਾਨੂੰ ਖੁਸ਼ੀ ਹੈ ਕਿ ਬਿਲਕੁਲ ਸਾਡਾ ਦੇਸ਼ ਹਮੇਸ਼ਾ ਸ਼ੁਰੂ ਤੋਂ ਹੀ, ਠੀਕ ਆ, ਰਿਸ਼ੀਆਂ ਮੁਨੀਆਂ ਦਾ ਇਹ ਦੇਸ਼ ਹੈ, ਠੀਕ ਆ। ਇੱਥੇ ਪ੍ਰਭੂ ਦੀ ਆਪ ਇੱਕ ਆਸ਼ੀਰਵਾਦ, ਈਸ਼ਵਰ ਦਾ ਆਸ਼ੀਰਵਾਦ ਕੰਮ ਕਰਦਾ ਹੈ, ਠੀਕ ਆ। ਸਟਾਰਟਿੰਗ ਤੋਂ ਹੀ ਹਰੇਕ ਚੀਜ਼ ਨੂੰ ਇੱਕ ਵਿਧਾਨ ਨਾ ਕਰਨਾ, ਠੀਕ ਆ, ਸੱਚ ਲਈ ਲੜਨਾ, ਸੱਚਾਈ ਲਈ ਲੜਨਾ, ਠੀਕ ਆ। ਦੇਖੋ, ਪ੍ਰਭੂ ਕ੍ਰਿਸ਼ਨ ਗੀਤਾ ਵਿੱਚ ਕਹਿ ਰਹੇ ਹਨ ਅਰਜੁਨ ਨੂੰ, ਠੀਕ ਆ, ਕਿ ਤੂੰ ਤੈਨੂੰ ਜੰਗ ਲੜਨੀ ਪਏਗੀ, ਠੀਕ ਆ, ਇੱਕ ਧਰਮ ਦੀ ਰੱਖਿਆ ਲਈ, ਧਰਮ ਨੂੰ, ਸੱਚ ਨੂੰ, ਠੀਕ ਆ, ਜਾਗਰਿਤ ਕਰਨ ਲਈ, ਆਉਣ ਵਾਲੇ ਸਮੇਂ ਵਿੱਚ ਸਭ ਨੂੰ ਇੱਕ ਗਿਆਨ ਦੇਣ ਲਈ, ਸੱਚਾ ਗਿਆਨ ਦੇਣ ਲਈ ਕਿ ਹਾਂਜੀ ਸਾਨੂੰ ਲੜਨ ਦੀ ਵੀ ਕਦੇ ਜ਼ਰੂਰਤ ਪੈਂਦੀ ਹੈ, ਠੀਕ ਆ। ਤਾਂ ਉਸੇ ਹੀ ਤਰੀਕੇ ਨਾਲ ਆਪਣੇ ਹੱਕ ਨੂੰ, ਠੀਕ ਆ, ਜੇ ਸਾਨੂੰ ਖੋਹਣਾ ਵੀ ਪਵੇ ਤਾਂ ਬਿਲਕੁਲ ਮੈਂ ਤਾਂ ਸਮਝਦਾ ਹਾਂ ਕਿ ਇਹ ਤੋਂ ਸਾਨੂੰ ਸਾਨੂੰ ਪਿੱਛੇ ਨਹੀਂ ਹਟਣਾ ਚਾਹੀਦਾ, ਠੀਕ ਆ, ਬਿਲਕੁਲ ਇੱਕ ਕਿਉਂਕਿ ਉਹ ਸਾਡਾ ਹੱਕ ਹੈ, ਠੀਕ ਆ। ਜੇ ਉਹਦੇ ਵਿੱਚ ਕੋਈ ਜ਼ਿੱਦਬਾਜ਼ੀ ਹੋ ਰਹੀ ਹੈ, ਉਹਦੇ ਵਿੱਚ ਕੋਈ ਬਹੁਤ ਜ਼ਿਆਦਾ ਮਤਲਬ ਕਿ ਬਿਨਾਂ ਵਜ੍ਹਾ ਅੱਗੋਂ ਸਾਡੇ ਲਈ, ਠੀਕ ਆ, ਸਾਡੇ ਸਾਡੇ ਦੇਸ਼ ਲਈ ਅਲੱਗ-ਅਲੱਗ ਤਰੀਕੇ ਨਾਲ ਹਮਲੇ ਹੋ ਰਹੇ ਹਨ, ਠੀਕ ਆ, ਤਾਂ ਉਹ ਸਾਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਚਾਹੀਦਾ ਹੈ, ਮੈਂ ਸਮਝਦਾ ਹਾਂ, ਠੀਕ ਆ।
ਪ੍ਰਵੋਕ ਹੋ ਰਿਹਾ ਜੇ ਕੋਈ।
ਇਸ ਲਈ ਮੈਂ ਬਹੁਤ ਬਹੁਤ ਈਸ਼ਵਰ ਅੱਗੇ ਦੁਆ ਕਰਦਾ ਹਾਂ, ਠੀਕ ਆ, ਕਿ ਸਾਡੇ ਹਿੰਦ ਦੀ ਜਿੱਤ ਹੋਵੇ, ਸਾਡੇ ਦੇਸ਼ ਦੀ ਜਿੱਤ ਹੋਵੇ, ਠੀਕ ਆ, ਕਿਉਂਕਿ
ਤੁਹਾਡੀ ਗੱਲਾਂ ਗੱਲਾਂ ਤੋਂ ਮੈਨੂੰ ਲੱਗ ਰਿਹਾ, ਮੈਂ ਵਿੱਚ ਰੁਕਦਾ ਪਿਆ, ਵੀ ਤੁਹਾਨੂੰ ਲੱਗ ਕੁਛ ਨਾ ਕੁਛ ਦਿਖ ਰਿਹਾ, ਤੁਹਾਨੂੰ ਨਜ਼ਰ ਆ ਰਿਹਾ ਵੀ ਕੁਛ ਹੋਣ ਵਾਲਾ। ਤੁਸੀਂ ਜ਼ਰੂਰ ਸਿੱਧਾ ਨਹੀਂ ਦੱਸ ਰਹੇ, ਪਰ ਗੱਲਾਂ ਤੋਂ ਮੈਨੂੰ ਲੱਗ ਰਿਹਾ
ਹਾਂਜੀ ਬਿਲਕੁਲ। ਦੇਖੋ, ਕਦੇ ਵੀ ਸਮਾਂ ਜੋ ਹੈ ਉਹ ਸਿੱਧੀ ਚਾਲ ਨਹੀਂ ਚੱਲਦਾ, ਠੀਕ ਆ। ਸਮਾਂ ਜੇ ਸਮੇਂ ਦੇ ਟੇਢੇ ਹੋਣ ਦੇ ਨਾਲ ਬਹੁਤ ਚੀਜ਼ਾਂ ਦਾ ਪਰਮਾਨੈਂਟ ਹੱਲ ਹੁੰਦਾ ਹੈ, ਠੀਕ ਆ। ਕਈ ਚੀਜ਼ਾਂ ਤਬਾਹੀ ਦੇ ਨਾਲ ਹੀ ਸੁਧਰਦੀਆਂ ਹਨ, ਠੀਕ ਆ ਨਾ। ਕਈ ਚੀਜ਼ਾਂ ਵਿੱਚ ਤਬਾਹੀ ਦਾ ਹੋਣਾ ਜ਼ਰੂਰੀ ਹੁੰਦਾ ਹੈ, ਠੀਕ ਆ। ਅਤੇ ਬਹੁਤ ਚੀਜ਼ਾਂ ਇਸ ਤਰੀਕੇ ਦੀਆਂ ਨੇ ਜਿਹੜੀਆਂ ਕਿ ਇੱਕ ਜੰਗ ਦੇ ਨਾਲ ਹਾਸਲ ਕਰਨੀਆਂ ਪੈਂਦੀਆਂ ਨੇ।
ਤਬਾਹੀ ਹੋਣ ਵਾਲੀ ਹੈ।
ਹਾਂਜੀ ਬਿਲਕੁਲ ਬਿਲਕੁਲ।
ਤੁਸੀਂ ਕਹਿ ਰਹੇ ਹੋ।
ਇਹਦੇ ਵਿੱਚ ਦੇਖੋ, ਇਸ ਤਰੀਕੇ ਨਾਲ ਤਾਂ ਹੈ ਕਿ ਰੋਕਣ ਦੀ ਕੋਸ਼ਿਸ਼ ਜੋ ਹੈ, ਬਚਾਵ ਦੀ ਕੋਸ਼ਿਸ਼ ਦੋਨਾਂ ਦੇਸ਼ਾਂ ਦੁਆਰਾ ਹੋ ਰਹੀ ਹੈ, ਠੀਕ ਆ, ਉਹ ਹੋਏਗੀ ਵੀ, ਲੇਕਿਨ ਇੱਕਦਮ ਕੀਤੀ ਗਈ ਗਲਤ, ਇੱਕਦਮ ਕੀਤਾ ਗਿਆ ਗਲਤ ਹਮਲਾ, ਇੱਕ ਇੱਕਦਮ ਕੀਤਾ ਗਿਆ ਗਲਤ, ਠੀਕ ਆ, ਅਟੈਕ, ਉਹ ਸਾਡੇ ਲਈ ਅਸੀਂ ਉਹ ਤੋਂ ਬਚੇ ਰਹੀਏ। ਤਾਂ ਮੈਂ ਸਮਝਦਾ ਹਾਂ ਕਿ ਸਾਡੀ ਸਰਕਾਰ ਨੂੰ, ਸਾਡੇ ਦੇਸ਼ ਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ ਹਰ ਪਾਸੇ ਤੋਂ, ਠੀਕ ਆ, ਕਿਉਂਕਿ ਦੁਸ਼ਮਣ ਨੂੰ ਅਕਸਰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਹਰ ਪਾਸੇ ਤੋਂ ਤਿਆਰ ਰਹਿਣਾ, ਹਰ ਪਾਸੇ ਤੋਂ ਅਗਾਹ ਰਹਿਣਾ, ਠੀਕ ਆ, ਸੈਨਾ ਨੂੰ ਉਸ ਤਰੀਕੇ ਨਾਲ ਤਿਆਰ ਕਰਨਾ, ਉਸ ਤਰੀਕੇ ਨਾਲ ਨੀਤੀਆਂ, ਉਸ ਤਰੀਕੇ ਨਾਲ ਸਿੱਖਿਆ ਦੇਣੀ, ਠੀਕ ਆ। ਤਾਂ ਮੈਂ ਇਹ ਆਪਣੇ ਆਪ ਨੂੰ ਇੱਥੇ ਜਾਣਕਾਰੀ ਦੇਣੀ ਜ਼ਰੂਰੀ ਸਮਝਦਾ ਹਾਂ, ਠੀਕ ਆ।
ਬੜੀ ਵੱਡੀ ਗੱਲ ਕਹੀ ਹੈ ਤੁਸੀਂ। ਇੱਕ ਮੈਂ ਥਰਡ ਵਰਲਡ ਵਾਰ ਦਾ ਸਵਾਲ ਪਿਆ ਪੁੱਛਿਆ ਸੀ, ਜੰਗ ਦਾ ਤਾਂ ਤੁਸੀਂ ਕਲੀਅਰ ਕਰਤਾ, ਤੁਹਾਡੀ ਗੱਲਾਂ ਤੋਂ ਮੈਨੂੰ ਕਲੀਅਰ ਹੋ ਗਿਆ, ਜਨਤਾ ਨੂੰ ਵੀ ਕਲੀਅਰ ਹੋ ਗਿਆ ਹੋਵੇਗਾ। ਥਰਡ ਵਰਲਡ ਵਾਰ ਵੀ ਲੱਗ ਸਕਦੀ ਹੈ?
ਦੇਖੋ,
ਲੱਗਣੀ ਹੈ ਕਿ ਨਹੀਂ ਲੱਗਣੀ?
ਦੇਖੋ, ਬਿਲਕੁਲ ਇਹ ਚੀਜ਼ ਹੈ। ਮੈਂ ਤੁਹਾਨੂੰ ਪਹਿਲਾਂ ਹੀ ਇਹ ਕਲੀਅਰ ਕਰਤਾ ਹੈ ਕਿ ਜਦੋਂ ਵੀ ਅਸੀਂ ਇੱਕ ਸਾਡਾ ਜੋ ਸਬੰਧ ਹੈ, ਅਸੀਂ ਆਪਸ ਵਿੱਚ ਰਿਸ਼ਤਿਆਂ ਤੋਂ ਵੀ ਦੇਖਦੇ ਹਾਂ ਕਿ ਜਦੋਂ ਸਾਡੇ ਸਬੰਧ ਖਰਾਬ ਹੁੰਦੇ ਹਨ ਤਾਂ ਉਹਦੇ ਵਿੱਚ ਥੋੜ੍ਹੀ ਅਣਬਣ ਤੋਂ, ਠੀਕ ਆ, ਵੱਧਦੀ ਜਾਂਦੀ ਵੱਧਦੀ ਜਾਂਦੀ ਤਾਂ ਉਹ ਇੱਕ ਬਹੁਤ ਵਿਸ਼ਾਲ ਰੂਪ ਧਾਰਨ ਕਰਦੀ ਹੈ, ਠੀਕ ਆ। ਜਦੋਂ ਉਹ ਇੱਕ ਵੱਡਾ ਰੂਪ ਧਾਰਨ ਕਰਦੀ ਹੈ, ਠੀਕ ਆ, ਤਾਂ ਉਹਦੇ ਵਿੱਚ ਸਾਡੇ ਸਾਰੇ ਰਿਸ਼ਤੇ, ਸਾਰੇ ਦੇਸ਼ ਹੀ ਆ ਜਾਣਗੇ, ਠੀਕ ਆ। ਤਾਂ ਸਾਰੇ ਰਿਸ਼ਤਿਆਂ ਦੇ ਆਉਣ ਨਾਲ, ਠੀਕ ਆ, ਸਾਰੇ ਇੱਕ ਰਿਸ਼ਤਿਆਂ ਦੀ ਤਰ੍ਹਾਂ ਜੇ ਅਸੀਂ ਗੱਲ ਕਰੀਏ ਤਾਂ ਦੇਸ਼ਾਂ ਦੇ ਆਪਸ ਵਿੱਚ ਸੰਪਰਕ ਜਦੋਂ ਇੱਕ ਦੂਸਰੇ ਨਾਲ ਬਿਨਾਂ ਵਜ੍ਹਾ ਸਮੇਂ ਦੀ, ਮੈਂ ਇਹ ਸਮੇਂ ਦੀ ਖੇਡ ਸਮਝਾਂਗਾ ਕਿ ਸਮੇਂ ਦੇ ਜਦੋਂ ਸਮਾਂ ਨੈਗੇਟਿਵ ਹੁੰਦਾ ਹੈ, ਠੀਕ ਆ, ਸਮਾਂ ਇੱਕ ਆਪਣੀ ਚਾਲ ਬਦਲਦਾ ਹੈ, ਤਾਂ ਉਹਦੇ ਨਾਲ ਦੇਸ਼ਾਂ ਦੇ ਆਪਸ ਵਿੱਚ ਗਲਤ ਸਬੰਧਾਂ ਦਾ ਬਣਨਾ ਇੱਕ ਬਹਾਨਾ ਹੁੰਦਾ ਹੈ।
ਇਸ ਸਮੇਂ ਸਮਾਂ ਨੈਗੇਟਿਵ ਚੱਲਦਾ।
ਹਾਂਜੀ, ਬਿਲਕੁਲ। ਮੈਂ ਸਮਝਦਾ ਹਾਂ ਕਿ ਇਹ ਟਾਈਮ ਬਹੁਤ ਜ਼ਿਆਦਾ ਆਪਣੇ ਦੇਸ਼ਾਂ ਨੂੰ ਸਮਝ ਕੇ, ਆਪਣੇ ਮਸਲਿਆਂ ਨੂੰ ਸੁਲਝਾ ਕੇ ਚੀਜ਼ਾਂ ਨੂੰ ਸੋਲਵ ਕਰਨ ਦੀ ਜ਼ਰੂਰਤ ਹੈ, ਠੀਕ ਆ, ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ। ਜੋ ਚੀਜ਼ਾਂ ਲਈ, ਜੋ ਫੈਸਲਿਆਂ ਲਈ, ਜੋ ਕਾਨੂੰਨਾਂ ਨੂੰ ਬਣਾਉਣ ਦੀ ਲੋੜ ਹੈ, ਠੀਕ ਆ, ਜੋ ਵੀ ਕਾਨੂੰਨਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ, ਜੋ ਬਣਨੇ ਚਾਹੀਦੇ ਹਨ, ਠੀਕ ਆ, ਇੱਕ ਸੀਮਿਤ ਅਵਸਥਾ 'ਚ ਰਹਿ ਕੇ ਉਹਨਾਂ ਨੂੰ ਬਣਾਇਆ ਜਾਵੇ ਤਾਂ ਕਿ ਕਈ ਚੀਜ਼ਾਂ ਸਾਡੇ ਦਾਇਰੇ 'ਚ ਰਹਿਣ, ਕਈ ਚੀਜ਼ਾਂ ਦਾਇਰੇ ਤੋਂ ਬਾਹਰ ਨਾ ਜਾਣ, ਠੀਕ ਆ। ਇੱਕ ਸਾਡੀ ਸਮਾਜ ਸਮਾਜ ਖਰਾਬ ਨਾ ਹੋਵੇ ਗਲਤ ਧਾਰਨਾਵਾਂ ਦੁਆਰਾ, ਗਲਤ ਸਥਿਤੀਆਂ ਦੁਆਰਾ, ਠੀਕ ਆ।
ਪਿੱਛੇ ਬੜੀ ਗੱਲ ਚੱਲੀ ਸੀ ਦੁਨੀਆ ਤਬਾਹ ਹੋਣ ਵਾਲੀ ਹੈ, ਕੋਈ ਕਹਿੰਦਾ ਸੀ ਦੋ ਹਜ਼ਾਰ ਸਤਾਈ ਦੇ ਵਿੱਚ ਤਬਾਹ ਹੋਣ ਵਾਲੀ ਹੈ, ਕੋਈ ਕਹਿੰਦਾ ਸੀ ਛੱਬੀ ਤਬਾਹ ਹੋਣ ਵਾਲੀ ਹੈ। ਕੀ ਇਹੋ ਜਿਹੀਆਂ ਕੋਈ ਭਵਿੱਖਬਾਣੀਆਂ ਹੈਗੀਆਂ ਵੀ ਨੇ ਜਾਂ ਐਵੇਂ ਹੀ ਬਸ ਸੋਸ਼ਲ ਮੀਡੀਆ ਦੇ ਟ੍ਰੈਂਡ ਬਣਿਆ?
ਦੇਖੋ, ਇਹਦੇ ਵਿੱਚ ਮੈਂ ਹੁਣ ਤੁਹਾਨੂੰ ਪਤਾ ਕਿ ਡੇਲੀ ਦੀਆਂ ਕਿੰਨੀਆਂ ਕੁ ਵੀਡੀਓਜ਼ ਅਲੱਗ-ਅਲੱਗ, ਜੋ ਕਿਸੇ ਕੋਲ ਗਿਆਨ ਹੈ, ਜੋ ਵੀ ਜਿਵੇਂ ਵੀ ਹੈ, ਉਹ ਅਪਲੋਡ ਹੋ ਰਹੀਆਂ ਹਨ, ਅਸੀਂ ਵੀ ਦੇਖਦੇ ਹਾਂ, ਠੀਕ ਆ। ਬਟ ਉਹਦੇ ਵਿੱਚ ਕੋਈ ਕੀ ਕਹਿ ਰਿਹਾ ਹੈ, ਉਹ ਉਸਦਾ ਗਿਆਨ ਹੈ, ਠੀਕ ਹੈ, ਉਹ ਉਸਦਾ ਗਿਆਨ ਹੈ ਜਿਵੇਂ ਕਹਿ ਰਿਹਾ। ਦੇਖੋ, ਉਹਦੇ ਬਾਰੇ ਮੈਂ ਕੁਛ ਗਲਤ ਨਹੀਂ ਬੋਲਾਂ ਕਿਸੇ ਬਾਰੇ ਵੀ, ਬਟ ਹਾਂਜੀ, ਇਹ ਚੀਜ਼ ਹੈ ਕਿ ਇੱਕਦਮ ਕੋਈ ਵੀ ਚੀਜ਼ ਖਤਮ ਨਹੀਂ ਹੋ ਸਕਦੀ।
ਇੱਕਦਮ ਕੋਈ ਵੀ ਚੀਜ਼ ਇਸ ਸ੍ਰਿਸ਼ਟੀ ਤੋਂ, ਠੀਕ ਆ, ਪਰਮਾਨੈਂਟਲੀ ਰਿਮੂਵ ਨਹੀਂ ਹੋ ਸਕਦੀ, ਠੀਕ ਆ। ਉਸ ਦੀ ਸਟਾਰਟਿੰਗ ਲਈ, ਉਸ ਦੀ ਸ਼ੁਰੂਆਤ ਲਈ, ਠੀਕ ਹੈ, ਜਿਵੇਂ ਕਿ ਅਸੀਂ ਕਹਿ ਰਹੇ ਹਾਂ ਕਿ ਕਲਯੁੱਗ ਦੀ ਸ਼ੁਰੂਆਤ ਹੈ, ਠੀਕ ਹੈ, ਕਿੰਨਾ ਟਾਈਮ ਕਲਯੁੱਗ ਨੂੰ ਬੀਤ ਗਿਆ ਹੈ, ਤਾਂ ਉਹਦੇ ਨਾਲ ਹੁਣ ਅਸੀਂ ਫਰਕ ਦੇਖ ਰਹੇ ਹਾਂ, ਅੱਜ ਦੇ ਯੂਥ ਵਿੱਚ ਫਰਕ ਦੇਖ ਰਹੇ ਹਾਂ, ਅੱਜ ਦੇ ਸਮਾਜ ਵਿੱਚ ਅਸੀਂ ਫਰਕ ਦੇ ਰਹੇ ਹਾਂ, ਠੀਕ ਆ। ਅਸੀਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ ਗੱਲ ਕਰੀਏ, ਠੀਕ ਆ, ਅਸੀਂ ਆਪਣੀ ਇੱਜ਼ਤ ਮਾਨ ਸਨਮਾਨ ਦੀ ਗੱਲ ਕਰੀਏ, ਠੀਕ ਆ, ਤਾਂ ਤੁਸੀਂ ਸਭ ਤੁਹਾਡੇ ਆਨਸਰ ਤੁਹਾਡੇ ਸਾਹਮਣੇ ਹੈ। ਬਜ਼ੁਰਗਾਂ ਦੀ ਕਦਰ, ਬਜ਼ੁਰਗਾਂ ਦੇ ਰੋਹਬ ਦੀ ਗੱਲ ਕਰੀਏ ਤਾਂ ਉਹ ਤੁਹਾਡੇ ਸਾਡੇ ਸਾਹਮਣੇ ਹੈ, ਠੀਕ ਆ। ਉਸੇ ਹੀ ਤਰੀਕੇ ਨਾਲ ਜਿਸ ਤਰੀਕੇ ਨਾਲ ਚੀਜ਼ਾਂ ਬਦਲ ਰਹੀਆਂ ਹਨ, ਠੀਕ ਆ, ਮੈਂ ਤੁਹਾਨੂੰ ਇਹ ਆਪਣੇ ਅਨੁਭਵ ਦੇ ਨਾਲ ਦੱਸ ਰਿਹਾ, ਠੀਕ ਆ, ਕਿ ਜਿਸ ਤਰੀਕੇ ਨਾਲ ਸਮਾਂ ਖਰਾਬ ਹੋ ਰਿਹਾ ਹੈ ਤਾਂ ਪਾਪ ਭਰੀ ਧਰਤੀ, ਠੀਕ ਆ, ਕਦੇ ਵੀ ਇੱਕ ਆਪਣਾ ਪ੍ਰਭਾਵ ਬਿਲਕੁਲ ਦਿਖਾਏਗੀ, ਠੀਕ ਆ। ਇੱਕ ਪੈਮਾਨਾ, ਇੱਕ ਜੋ ਇੱਕ ਦਾਇਰੇ ਦੇ ਅੰਤਰਗਤ ਰਹਿ ਕੇ ਜਦੋਂ ਇੱਕ ਘੜਾ ਹੈ, ਠੀਕ ਆ, ਪਾਣੀ ਨਾਲੋਂ ਭਰ ਜਾਂਦਾ ਤਾਂ ਉਹ ਡੁੱਲੇਗਾ, ਠੀਕ ਆ। ਤਾਂ ਨਿਸ਼ਚਿਤ ਤੇ ਨਿਸ਼ਚਿਤ ਇਹ ਚੀਜ਼ ਮੈਂ ਮੰਨਦਾ ਹਾਂ ਤੇ ਸਮਝਦਾ ਹਾਂ ਤੇ ਆਪਣੇ ਅਕੋਰਡਿੰਗ ਦੇਖਦਾ ਹਾਂ ਕਿ ਬਿਲਕੁਲ ਇਹ ਚੀਜ਼ਾਂ ਆਪਣੇ ਆਪਣੇ ਅਕੋਰਡਿੰਗ ਅਸਰ ਸਮੇਂ-ਸਮੇਂ ਤੇ ਦਿਖਾਣਗੀਆਂ।
ਤੁਸੀਂ ਕਹਿ ਰਹੇ ਹੋ ਵੀ ਧਰਤੀ ਤੇ ਪਾਪ ਜਿਹੜਾ ਵੱਧਦਾ ਜਾ ਰਿਹਾ ਤੇ ਕਿਤੇ ਨਾ ਕਿਤੇ ਉਹਦਾ ਇਫੈਕਟ ਨਜ਼ਰ ਆਊਗਾ ਹੀ, ਭਾਵੇਂ ਉਹ ਵਾਰ ਨੂੰ ਲੈ ਲਈਏ, ਭਾਵੇਂ ਵਰਲਡ ਵਾਰ ਨੂੰ ਲੈ ਲਈਏ, ਭਾਵੇਂ ਜਿਹੜੇ ਲੋਕੀ ਕਹਿੰਦੇ ਦੁਨੀਆ ਵੀ ਤਬਾਹ ਹੋਣੀ ਹੈ।
ਹਾਂਜੀ, ਬਿਲਕੁਲ। ਤੇ ਦੇਖੋ, ਇਹਦੇ ਵਿੱਚ ਕੋਈ ਆਪਾਂ ਤੁਹਾਡੇ ਆਨਸਰ ਦੇ ਅਕੋਰਡਿੰਗ ਦੁਨੀਆ ਤਬਾਹ ਹੋਣ ਵਾਲਾ ਤੁਹਾਡਾ ਜੋ ਪ੍ਰਸ਼ਨ ਹੈ, ਇਹਦੇ ਵਿੱਚ ਦੇਖੋ ਇੱਕਦਮ ਤੁਹਾਨੂੰ ਮੈਂ ਉਹੀ ਗੱਲ ਕਹਿ ਰਿਹਾ ਕਿ ਇੱਕਦਮ ਕੋਈ ਵੀ ਚੀਜ਼ ਨਹੀਂ ਹੁੰਦੀ, ਠੀਕ ਆ, ਕਿ ਜੇ ਮੈਂ ਕਹਾਂ ਕਿ ਧਰਤੀ ਪੁੱਠੀ ਹੋ ਜਾਏਗੀ, ਠੀਕ ਆ, ਜਾਂ ਧਰਤੀ ਤੇ ਕੋਈ ਇਸ ਤਰ੍ਹਾਂ ਦਾ ਕੋਈ ਡਿੱਗ ਜਾਏਗਾ ਪੂਰੀ ਤੇ ਹੀ, ਠੀਕ ਆ, ਇਹ ਚੀਜ਼ ਆਪਾਂ, ਲੇਕਿਨ ਉਹ ਪਰਟੀਕੂਲਰ ਇੱਕ ਏਰੀਆ ਜੋ ਹੈ, ਠੀਕ ਆ, ਥੋੜ੍ਹਾ ਥੋੜ੍ਹਾ ਕਰਕੇ ਇੱਕ ਆਪਾਂ ਕਹਿ ਦਈਏ ਕੁਦਰਤੀ, ਜਿਵੇਂ ਸਾਡੇ ਪ੍ਰਭੂ ਨੇ ਸਾਨੂੰ ਇਹ ਤੱਤ ਦਿੱਤੇ ਹਨ, ਠੀਕ ਹੈ, ਪੰਜ, ਠੀਕ ਹੈ, ਪਾਣੀ ਦੁਆਰਾ, ਅਗਨੀ ਦੁਆਰਾ, ਠੀਕ ਆ, ਜਾਂ ਸਾਡੀ ਅਸੀਂ ਕਹਿ ਦਈਏ ਕਿ ਕੁਦਰਤੀ ਈਸ਼ਵਰ ਵੱਲੋਂ ਜਿੱਥੇ, ਠੀਕ ਹੈ, ਉਸ ਨੂੰ ਲੱਗਦਾ ਹੈ ਕਿ ਇਸ ਜਗ੍ਹਾ 'ਤੇ ਹੁਣ ਬਹੁਤ ਜ਼ਿਆਦਾ ਹੀ ਗਲਤ ਚੀਜ਼ਾਂ ਦਾ ਪ੍ਰਭਾਵ ਹੈ, ਤਾਂ ਉੱਥੋਂ ਉੱਥੋਂ ਦੁਨੀਆ ਆਪਣੇ ਆਪਣੇ ਬਿਮਾਰੀਆਂ ਦੁਆਰਾ, ਠੀਕ ਆ, ਜਾਂ ਕਿਸੇ ਕੁਦਰਤੀ ਆਫਤਾਂ ਦੁਆਰਾ, ਠੀਕ ਆ, ਤਾਂ ਉੱਥੇ ਉਹ ਜਗ੍ਹਾ ਦਾ ਪ੍ਰਭਾਵ ਬਿਲਕੁਲ ਦਿਖੇਗਾ ਸਾਨੂੰ, ਠੀਕ ਆ। ਇਸੇ ਹੀ ਤਰੀਕੇ ਨਾਲ ਸਾਡੇ ਜੰਗ ਦਾ ਜੋ ਸਵਾਲ ਹੈ ਤੁਸੀਂ ਪੁੱਛਿਆ, ਉਸੇ ਹੀ ਤਰੀਕੇ ਨਾਲ ਦੇਸ਼ਾਂ ਦੇ ਆਪਸ ਵਿੱਚ ਸਮਰਕ ਸੰਪਰਕਾਂ ਦਾ ਖਰਾਬ ਹੋਣਾ, ਠੀਕ ਆ, ਵੈਸਟਰਨਾਈਜੇਸ਼ਨ ਦਾ ਆਪਸ ਵਿੱਚ ਟੁੱਟਣਾ, ਠੀਕ ਆ, ਦੇਸ਼ਾਂ ਦਾ ਸੰਬੰਧਾਂ ਦਾ ਖਰਾਬ ਹੋਣਾ, ਇਹ ਚੀਜ਼ਾਂ ਹੁਣ ਤੋਂ ਸ਼ੁਰੂਆਤ ਹੋ ਚੁੱਕੀ ਹੈ।
ਇਹ ਸ਼ੁਰੂਆਤ ਹੋਈ ਹੈ ਤੁਸੀਂ ਕਹਿ ਰਹੇ।
ਹਾਂਜੀ, ਬਿਲਕੁਲ, ਇਹ ਚੀਜ਼ਾਂ ਦੀ ਬਿਲਕੁਲ ਤੇ ਬਿਲਕੁਲ ਸ਼ੁਰੂਆਤ ਹੋ ਚੁੱਕੀ ਹੈ, ਠੀਕ ਹੈ। ਮੈਂ ਇਹ ਚੀਜ਼ ਸਮਝਦਾ ਕਿ ਅਸੀਂ ਆਪਣੇ ਦੇਸ਼ ਨੂੰ ਬਚਾਉਣ ਲਈ, ਅਸੀਂ ਆਪਣੇ ਦੇਸ਼ ਨੂੰ ਸੁਰੱਖਿਅਤ ਕਰਨ ਲਈ, ਅਸੀਂ ਅੱਜ ਤੋਂ ਇੱਕ ਇੱਕ ਇਨਸਾਨ ਵੀ ਅਸੀਂ ਆਪਣੇ ਦੇਸ਼ ਦੀ ਭਲਾਈ ਲਈ, ਅਸੀਂ ਆਪਣੇ ਸਮਾਜ ਦੀ ਭਲਾਈ ਲਈ ਅਸੀਂ ਅੱਜ ਤੋਂ ਹੀ ਜੇ ਇੱਕ ਇੱਕ ਦੁਆ ਪ੍ਰਭੂ ਅੱਗੇ ਕਰੀਏ, ਆਪਣੀ ਰੋਜ਼ ਦੀ ਦੁਆ ਦੇ ਵਿੱਚ ਅਸੀਂ ਆਪਣੇ ਦੇਸ਼ ਦੀ ਭਲਾਈ ਮੰਗੀਏ, ਤਾਂ ਨਿਸ਼ਚਿਤ ਤੇ ਨਿਸ਼ਚਿਤ ਮੈਂ ਵਿਸ਼ਵਾਸ ਕਰਦਾ ਹਾਂ ਕਿ ਰਿਸ਼ੀਆਂ ਮੁਨੀਆਂ ਤੇ ਦੇਵਤਿਆਂ ਦੀ ਧਰਤੀ ਹੈ, ਠੀਕ ਆ, ਤਾਂ ਬਹੁਤ ਜ਼ਿਆਦਾ ਬਰਬਾਦੀ ਨਾ ਹੋਣ ਦੀ ਜਗ੍ਹਾ ਤੇ, ਠੀਕ ਆ, ਸਾਡੀਆਂ ਬਹੁਤ ਘੱਟ ਚੀਜ਼ਾਂ, ਠੀਕ ਆ, ਸਾਤੋਂ ਮਤਲਬ ਕਿ ਕਹਿ ਸਕਦੇ ਹਾਂ ਕਿ ਬਹੁਤ ਘੱਟ ਚੀਜ਼ਾਂ ਦਾ ਨੁਕਸਾਨ ਹੋ ਸਕਦਾ ਹੈ ਜਿੱਥੇ ਕਿ ਬਹੁਤ ਜ਼ਿਆਦਾ ਬਰਬਾਦੀ ਹੋਣੀ ਸੀ, ਠੀਕ ਆ, ਕਿਉਂਕਿ ਦੁਆਵਾਂ, ਮੇਰੇ ਅਕੋਰਡਿੰਗ ਦੁਆ ਵਿੱਚ ਬਹੁਤ ਸ਼ਕਤੀ ਹੈ, ਠੀਕ ਹੈ। ਹਾਂਜੀ, ਬਿਲਕੁਲ, ਬਹੁਤ ਜ਼ਿਆਦਾ। ਆਪਾਂ ਕਹਿੰਦੇ ਆ ਨਾ ਕਿ ਦੁਆ ਤੇ ਦਵਾ ਦੋਨੇ ਹੀ ਇਨਸਾਨ ਦੀ ਸਿਹਤ ਲਈ ਕੰਮ ਕਰਦੀਆਂ ਹਨ ਜਦੋਂ ਕੋਈ ਬਹੁਤ ਸੀਰੀਅਸ ਹੁੰਦਾ ਹੈ, ਠੀਕ ਆ। ਤੇ ਨਿਸ਼ਚਿਤ ਦੇਖੋ ਮੈਂ ਸਮਝਦਾ ਹਾਂ ਕਿ ਇਹ ਚੀਜ਼ਾਂ ਬਹੁਤ ਕੰਮ ਕਰਦੀਆਂ ਹਨ, ਠੀਕ ਹੈ। ਤੇ ਬਿਲਕੁਲ ਅਸੀਂ ਈਸ਼ਵਰ ਨੂੰ, ਕਿਉਂਕਿ ਉਹਨਾਂ ਦੀ ਸ੍ਰਿਸ਼ਟੀ ਹੈ, ਉਹਨਾਂ ਦੇ ਅਨੰਤ ਬ੍ਰਹਿਮੰਡ ਹਨ, ਠੀਕ ਹੈ, ਉਹ ਚਾਹਵਣ ਤਾਂ ਬਿਲਕੁਲ ਸਾਰੀਆਂ ਚੀਜ਼ਾਂ ਸਹੀ ਹੋ ਸਕਦੀਆਂ ਹਨ, ਠੀਕ ਆ, ਤੇ ਬਿਲਕੁਲ ਬਹੁਤ ਨੁਕਸਾਨ ਜੋ ਹੈ, ਠੀਕ ਹੈ, ਉਹ ਬਚ ਸਕਦਾ ਹੈ ਹੁਣੋਂ।
ਹੁਣ ਉਹ ਬਚ ਸਕਦਾ, ਮਤਲਬ ਤੁਹਾਨੂੰ ਹੁੰਦਾ ਨਜ਼ਰ ਆ ਰਿਹਾ।
ਹਾਂਜੀ, ਬਿਲਕੁਲ ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਜੋ ਵੀ ਚੀਜ਼ਾਂ ਨੇ, ਕਿਉਂਕਿ ਦੇਸ਼ਾਂ ਦੇ ਵਿੱਚ ਸੰਪਰਕਾਂ ਦਾ ਖਰਾਬ ਹੋਣਾ, ਠੀਕ ਹੈ, ਤੇ ਜ਼ਿੱਦ, ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ।
ਕੋਈ ਕਹਿੰਦੇ ਬੜੇ ਸਾਇੰਟਿਸਟਾਂ ਨਾਲ ਮੇਰੀ ਗੱਲ ਹੋਈ ਸੀ, ਬੜੇ ਰਿਨਾਊਂਡ ਪਰਸਨੈਲਿਟੀਜ਼ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਕੋਵਿਡ ਖਾਲੀ ਨਹੀਂ ਆ, ਕੋਵਿਡ ਤੋਂ ਬਾਅਦ ਕੋਈ ਹੋਰ ਵੀ ਬਿਮਾਰੀ ਆ ਸਕਦੀ।
ਹਾਂਜੀ, ਦੇਖੋ ਮੈਂ ਤੁਹਾਨੂੰ ਇਹ ਮੇਰਾ ਲਿੰਕ ਤੁਹਾਡੇ ਨਾਲ ਕੁਐਸਚਨ ਹੈ, ਲਿੰਕ ਹੀ ਹੈ ਕੁਐਸਚਨ ਤੁਹਾਡਾ ਜੋ ਮੈਂ ਤੁਹਾਨੂੰ ਪਹਿਲਾਂ ਆਨਸਰ ਦੇ ਕੇ ਹਟਿਆ ਕਿ ਦੇਖੋ ਜਦੋਂ ਇੱਕ ਜਗ੍ਹਾ ਤੇ ਪਾਪ ਬਹੁਤ ਵੱਧ ਜਾਂਦਾ ਹੈ ਨਾ, ਤਾਂ ਉਹਨੂੰ ਇੱਕ ਨਾਸ਼ਵਾਨ ਜਗ੍ਹਾ ਦਾ ਨਾਂ ਦਿੱਤਾ ਜਾਂਦਾ, ਠੀਕ ਆ, ਕਿ ਉਹ ਨਿਸ਼ਚਿਤ ਉੱਥੋਂ ਦੇ ਰਹਿਣ ਵਾਲੇ ਤੇ ਜੋ ਕਰ ਰਿਹਾ ਉਹਦਾ ਅਸਰ ਸਭ ਤੇ ਹੀ ਹੋਏਗਾ, ਕਿਉਂਕਿ ਇੱਕ ਗਲਤ ਪਰਿਵਾਰ ਦਾ ਮੈਂਬਰ ਸਭ ਦੀ ਬਦਨਾਮੀ ਦਾ ਕਾਰਨ ਬਣਦਾ, ਠੀਕ ਆ। ਇਸੇ ਹੀ ਤਰੀਕੇ ਨਾਲ ਇੱਕ ਇੱਕ ਦੇਸ਼ ਦੇ ਮੁਖੀ ਦਾ ਜੋ ਫੈਸਲਾ ਹੈ ਉਹ ਪੂਰੀ ਪ੍ਰਜਾ ਲਈ ਭਾਰੀ ਹੁੰਦਾ, ਗਲਤ ਜਾਂ ਸਹੀ, ਉਹਦਾ ਇੱਕ ਜੋ ਆਨਸਰ ਹੈ, ਜੋ ਉੱਤਰ ਹੈ, ਉਹਦਾ ਜੋ ਖਾਮਿਆਜ਼ਾ ਹੈ, ਗਲਤ ਜਾਂ ਸਹੀ, ਉਹ ਇੱਕ ਪ੍ਰਜਾ ਨੂੰ ਭੁਗਤਣਾ ਪੈਂਦਾ, ਠੀਕ ਹੈ ਨਾ। ਉਸੇ ਹੀ ਤਰੀਕੇ ਨਾਲ ਮੈਂ ਤਾਂ ਦੇਖੋ ਇਹ ਸਮਝਾਂਗਾ ਕਿ ਈਸ਼ਵਰ ਹਮੇਸ਼ਾ ਹਮੇਸ਼ਾ ਸੱਚ ਦੇ ਨਾਲ ਸਨ, ਹਨ ਤੇ ਰਹਿਣਗੇ, ਠੀਕ ਹੈ। ਉਹ ਹਮੇਸ਼ਾ ਹੀ, ਠੀਕ ਹੈ, ਸੱਚ ਨਾਲ ਹਨ, ਜਿਹਦਾ ਹੈ ਉਹ ਲੈ ਕੇ ਹੀ ਜਾਏਗਾ, ਠੀਕ ਆ, ਉਹੀ ਜਿੱਤੇਗਾ, ਠੀਕ ਹੈ ਜੀ।
ਕਹਿੰਦੇ ਤੁਸੀਂ ਪਹਿਲਾਂ ਵੀ ਬੜੀਆਂ ਪ੍ਰੈਡਿਕਸ਼ਨਸ ਕੀਤੀਆਂ ਹੋਈਆਂ,
ਦੇਖੋ ਈਸ਼ਵਰ ਦੀ ਕਿਰਪਾ, ਠੀਕ ਆ, ਤੇ ਇਹਦੇ ਵਿੱਚ ਦੇਖੋ ਬੰਦਾ ਕੁਛ ਨਹੀਂ, ਮੈਂ ਆਪਣੇ ਆਪ ਨੂੰ ਕੁਛ ਨਹੀਂ ਸਮਝਦਾ, ਮੈਂ ਕੁਛ ਨਹੀਂ ਆ, ਠੀਕ ਆ ਨਾ, ਇੱਕ ਇਨਸਾਨ ਕੁਛ ਨਹੀਂ ਹੈ, ਬਟ ਈਸ਼ਵਰ ਕਹਿੰਦੇ ਆ ਕਿ ਤੂੰ ਆਪਣੇ ਆਪ ਨੂੰ ਪਿਆਰ ਕਰ, ਫਿਰ ਵੀ ਤੂੰ ਆਪਣੇ ਆਪ ਨੂੰ ਪਿਆਰ ਕਰ, ਕਿਸੇ ਨੂੰ ਬਿਨਾਂ ਦੁੱਖ ਦਿੱਤੇ ਇਸ ਕੁਦਰਤ ਦੀ ਸੇਵਾ, ਦੇਸ਼ ਦੀ ਸੇਵਾ, ਠੀਕ ਆ, ਉਸ ਈਸ਼ਵਰ ਨੂੰ ਯਾਦ ਕਰਨਾ, ਸਰਬੱਤ ਦਾ ਭਲਾ ਮੰਗਣਾ, ਠੀਕ ਆ, ਇਹ ਸਭ ਨਾਲੋਂ ਵੱਡੀ ਅਰਦਾਸ ਹੈ, ਠੀਕ ਆ, ਜੋ ਹਰ ਇੱਕ ਇਨਸਾਨ ਕਰੇ ਬਿਲਕੁਲ ਕੰਮ ਕਰੇਗੀ, ਕਿਉਂਕਿ ਹਰ ਇੱਕ ਇਨਸਾਨ ਹਰ ਇੱਕ ਇਸ ਸ੍ਰਿਸ਼ਟੀ ਦੀ ਚੀਜ਼ ਵਿੱਚੋਂ ਵਿਰਾਜਮਾਨ ਹੈ, ਠੀਕ ਆ।
ਕਿਹੜੀਆਂ ਕਿਹੜੀਆਂ ਕੀਤੀਆਂ?
ਇਨਸਾਨ ਵਿੱਚ ਪ੍ਰਭੂ ਦੀ ਆਤਮਾ ਜੋ ਉਹਨਾਂ ਨੇ ਹਰੇਕ ਜੀਵ ਨੂੰ ਜੀਵ ਵਿੱਚ ਸਥਿਤ ਕੀਤੀ ਹੈ, ਠੀਕ ਆ, ਤਾਂ ਉਸ ਦੀ ਕੀਤੀ ਗਈ ਇਕੱਲੇ ਇੱਕ ਕਮਰੇ ਵਿੱਚ ਵੀ, ਬੰਦ ਕਮਰੇ ਵਿੱਚ ਕੀਤੀ ਗਈ ਪ੍ਰਾਰਥਨਾ ਵੀ ਉਹਦੀ ਬਿਲਕੁਲ ਸੁਣੀ ਜਾਏਗੀ, ਠੀਕ ਹੈ ਨਾ। ਤਾਂ ਮੈਂ ਸਭ ਨੂੰ ਇਹੀ ਇੱਕ ਬੇਨਤੀ ਕਰਦਾ ਹਾਂ, ਇੱਕ ਰਿਕੁਐਸਟ ਕਰਦਾ ਹਾਂ ਕਿ ਜ਼ਰੂਰ ਤੁਸੀਂ ਮਾਰਨਿੰਗ ਪੰਜ ਮਿੰਟ ਲਈ ਤੁਸੀਂ ਆਪਣੇ ਦੇਸ਼ ਲਈ, ਤੁਸੀਂ ਆਪਣੇ ਪਰਿਵਾਰ ਲਈ, ਤੁਸੀਂ ਆਪਣੇ ਲਈ, ਠੀਕ ਆ, ਆਪਣੇ ਮਨੋਰਥ ਲਈ, ਆਪਣੀਆਂ ਇੱਛਾਵਾਂ ਲਈ ਈਸ਼ਵਰ ਅੱਗੇ ਦੁਆ ਕਰੋ, ਠੀਕ ਆ। ਤਾਂ ਬਿਲਕੁਲ ਦੇਖੋ, ਬਿਲਕੁਲ ਤੇ ਬਿਲਕੁਲ ਮੇਰਾ ਵਿਸ਼ਵਾਸ ਹੈ ਕਿ ਤੁਹਾਡੇ ਜੀਵਨ 'ਚ ਪਰਿਵਰਤਨ ਤੁਹਾਨੂੰ ਦੇਖਣ ਨੂੰ ਨਿਸ਼ਚਿਤ ਮਿਲੇਗਾ।
ਤੁਸੀਂ ਗੱਲ ਕਹੀ ਵੀ ਤੁਸੀਂ ਪ੍ਰਾਰਥਨਾ ਕਰੋ, ਰੱਬ ਦਾ ਨਾਮ ਲਵੋ, ਤਾਂ ਉਸ ਨਾਲ ਦੇਸ਼ ਵੀ ਬਚ ਸਕਦਾ।
ਹਾਂਜੀ,
ਪਰ ਮੈਂ ਮੈਂ ਸਵਾਲ ਪੁੱਛਣ ਵਾਲਾ, ਮੈਨੂੰ ਪਤਾ ਮੈਨੂੰ ਕਈ ਧਾਰਮਿਕ ਲੋਕ ਇਸ ਤੇ ਗਾਲਾਂ ਵੀ ਕੱਢਣਗੇ, ਪਰ ਸਵਾਲ ਪੁੱਛਣਾ ਜ਼ਰੂਰੀ ਹੈ। ਕੀ ਦੁਆ ਨਾਲ ਅਸੀਂ ਕਿਸੇ ਦਾ ਸਾਹਮਣਾ ਕਰ ਸਕਦੇ ਹਾਂ? ਗੱਲ ਹੈ ਵਾ, ਜੇ ਕੋਈ ਹਥਿਆਰ ਹਥਿਆਰ ਲੈ ਕੇ ਆਊਗਾ ਤਾਂ ਉਹਦਾ ਸਾਹਮਣਾ ਤਾਂ ਹਥਿਆਰ ਨਾਲ ਹੀ ਹੋਣਾ, ਦੁਆ ਨਾਲ ਥੋੜ੍ਹੀ ਹੋਣਾ।
ਦੇਖੋ ਦੇਖੋ ਤੁਸੀਂ ਮੇਰੀ ਗੱਲ ਇਹ ਸਮਝ ਨਹੀਂ ਰਹੇ। ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜੋ ਕੁਛ ਨਹੀਂ ਵੀ ਕਰ ਰਹੇ, ਠੀਕ ਆ, ਜਿਵੇਂ ਆਪਣੀ ਮੈਂ ਆਪਣੇ ਸਮਾਜ ਲਈ ਇਹ ਮੈਸੇਜ ਦੇ ਰਿਹਾ ਹਾਂ, ਠੀਕ ਆ, ਮੈਂ ਆਪਣੇ ਸਮਾਜ ਨੂੰ ਇਹ ਚੀਜ਼ ਕਹਿ ਰਿਹਾ ਕਿ ਅਸੀਂ ਘੱਟੋ ਘੱਟ ਦੁਆ ਤਾਂ ਕਰ ਸਕਦੇ ਹਾਂ ਨਾ, ਅਸੀਂ ਉਹਨਾਂ ਸੈਨਿਕਾਂ ਲਈ ਜਿਨ੍ਹਾਂ ਨੇ ਬਾਰਡਰ 'ਤੇ ਲੜਨਾ ਹੈ, ਅਸੀਂ ਉਸ ਈਸ਼ਵਰ ਨੂੰ ਆਪਣੇ ਦੇਸ਼ ਦੀ ਸੁਰੱਖਿਆ ਲਈ ਇੱਕ ਇੱਕ ਜਨ, ਇੱਕ ਇੱਕ ਸਮਾਜ ਦਾ ਮੈਂਬਰ ਜਦੋਂ ਪ੍ਰਾਰਥਨਾ ਕਰੇਗਾ ਉਸ ਈਸ਼ਵਰ ਅੱਗੇ, ਤਾਂ ਬਿਲਕੁਲ ਮੈਂ ਸਮਝਦਾ ਹਾਂ ਉਹ ਸ਼ਕਤੀਆਂ ਸਾਡੇ ਦੇਸ਼ ਲਈ ਰਕਸ਼ਾ ਕਵਚ ਦਾ ਕੰਮ ਕਰਨਗੀਆਂ, ਠੀਕ ਆ। ਸੈਨਿਕਾਂ ਨੂੰ ਸਾਡੇ ਨੂੰ ਦਲੇਰੀ, ਹਿੰਮਤ, ਨਵੀਂ ਲੜਨ ਦੀ ਯੁੱਧ ਨੀਤੀ, ਠੀਕ ਆ, ਸਰਕਾਰ ਨੂੰ ਅੱਛੀ ਸੋਚ, ਠੀਕ ਆ, ਬਚਣ ਦੇ ਤਰੀਕੇ ਤੇ ਬਚਾਵ ਦੇ ਹੋਰ ਪ੍ਰਭੂ ਆਪਣੇ ਆਪ ਦੁਆਰਾ ਸਾਨੂੰ ਦੇਣਗੇ, ਠੀਕ ਆ।
ਦੁਸ਼ਮਣ ਨੂੰ ਇਸ ਸਮੇਂ ਸਮਝਿਆ ਜਾ ਰਿਹਾ ਵੀ ਦੁਸ਼ਮਣ ਕੋਲ ਸ਼ਾਇਦ ਤਾਕਤ ਘੱਟ ਹੈ। ਤੁਸੀਂ ਸਮਝਦੇ ਹੋ ਵੀ ਇਹ ਗੱਲ ਸਿਆਣੀ ਆ ਵੀ ਹਾਂ ਇੱਦਾਂ ਸਮਝ?
ਦੇਖੋ, ਮੈਂ ਇਹ ਚੀਜ਼ ਸਮਝ
ਦੁਸ਼ਮਣ ਨੂੰ ਕਮਜ਼ੋਰ ਸਮਝਿਆ ਜਾ ਰਿਹਾ ਕਹਿੰਦੇ, ਬਟ ਮੈਨੂੰ ਮੈਂ ਵੀ ਇੱਕ ਗੱਲ ਕਹਿੰਦਾ ਵੀ ਦੁਸ਼ਮਣ ਨੂੰ ਕਦੇ ਕਮਜ਼ੋਰ ਨਹੀਂ।
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਦੁਸ਼ਮਣ ਨੂੰ ਕਦੇ ਕਮਜ਼ੋਰ ਨਾ ਸਮਝੋ, ਠੀਕ ਆ, ਬਿਲਕੁਲ ਵੀ। ਦੇਖੋ, ਹਰੇਕ ਚੀਜ਼ ਲਈ, ਹਰੇਕ ਪਰਿਸਥਿਤੀ ਲਈ ਹਮੇਸ਼ਾ ਤਿਆਰ ਰਹੋ, ਠੀਕ ਆ, ਤੇ ਹਰ ਇੱਕ ਸੰਭਵ ਕਦਮ ਬਚਾਵ ਦਾ ਚੱਕੋ ਕਿ ਕਿਤੇ ਸਾਤੋਂ ਕਮੀ ਨਾ ਰਹਿ ਜਾਵੇ, ਕਿਉਂਕਿ ਅਕਸਰ ਦੇਖਿਆ ਗਿਆ ਹੈ ਕਿ ਕਈ ਪਲੇਸਿਸ, ਕਈ ਜਗ੍ਹਾ ਜੋ ਡੇਂਜਰ ਜ਼ੋਨ 'ਚ ਹੁੰਦੀਆਂ ਨੇ, ਠੀਕ ਆ, ਅਸੁਰੱਖਿਅਤ ਹੁੰਦੀਆਂ ਨੇ, ਠੀਕ ਆ, ਉਹ ਬਹੁਤ ਵਾਰ ਇਸ ਤਰ੍ਹਾਂ ਹੋਇਆ ਹੈ ਕਿ ਸਾਡੇ ਸਰਕਾਰ ਦਾ ਉਧਰ ਧਿਆਨ ਨਹੀਂ ਜਾਂਦਾ, ਜਿਸ ਕਰਕੇ ਕਿ ਸਾਨੂੰ ਪਤਾ ਹੈ ਕਿ ਇੱਕ ਹਮਲਾਵਰ ਉਹਨੇ ਹਰੇਕ ਸਾਡੇ ਕਲੂ, ਹਰੇਕ ਸਾਡੀ ਜਗ੍ਹਾ, ਹਰੇਕ ਸਾਡੇ ਪਬਲਿਕ ਏਰੀਏ 'ਤੇ ਉਸਦਾ ਫੋਕਸ ਹੈ, ਠੀਕ ਆ। ਇਸ ਲਈ ਮੈਂ ਸਮਝਦਾ ਹਾਂ ਕਿ ਹਰੇਕ ਚੀਜ਼ ਨੂੰ ਪ੍ਰੋਟੈਕਟ ਕਰਨ ਲਈ, ਠੀਕ ਆ, ਪੂਰਨ ਸਾਡੇ ਇੰਡੀਆ ਨੂੰ ਪ੍ਰੋਟੈਕਟ ਕਰਨ ਲਈ ਇਸ ਤਰੀਕੇ ਦੀ ਸਿਕਿਉਰਿਟੀ, ਇਸ ਤਰੀਕੇ ਦੀ ਸੁਰੱਖਿਆ ਇੱਕ ਲਗਾ ਦਿੱਤੀ ਜਾਵੇ।
ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਜੀ।